ਹਾਂਜੀ ਦੋਸਤੋ, ਸਾਡਾ ਦੇਸ਼ ਜਾਂ ਸਾਡਾ ਸਟੇਟ ਇਹੋ ਜਿਹਾ ਜਿੱਥੇ ਲੜਾਈ ਦੀਆਂ ਵੀਡੀਓ, ਗੰਦ ਵਾਲੀਆਂ ਵੀਡੀਓ ਨੂੰ ਬਹੁਤ ਸ਼ੇਅਰ ਕੀਤਾ ਜਾਂਦਾ। ਇਹੀ ਕਾਰਨ ਹੈ ਕਿ ਸਾਡੇ ਯੂਥ ਦੇ ਵਿੱਚ ਨਸ਼ਾ ਵੱਧ ਰਿਹਾ, ਅਵੇਸਲਾਪਨ ਵੱਧ ਰਿਹਾ, ਸੁਸਤੀ ਵੱਧ ਰਹੀ ਹੈ, ਬਿਮਾਰੀਆਂ ਵੱਧ ਰਹੀਆਂ। ਕਿਉਂਕਿ ਸਪੋਰਟਸ ਵਾਲੀਆਂ ਵੀਡੀਓ ਨੂੰ ਕੋਈ ਪਸੰਦ ਨਹੀਂ ਕਰਦਾ, ਲੋਕ ਸਮਝਦੇ ਕਿ ਵਾਧੂ ਦਾ ਕੰਮ ਹੈ ਅਤੇ ਇਸੇ ਕਰਕੇ ਸਾਡਾ ਯੂਥ ਹੈ ਜਿਹੜਾ ਇਹਨਾਂ ਚੀਜ਼ਾਂ ਤੋਂ ਦੂਰ ਹੋ ਰਿਹਾ, ਕਿਉਂਕਿ ਇਹਨਾਂ ਚੀਜ਼ਾਂ ਨੂੰ ਪ੍ਰਮੋਟ ਨਹੀਂ ਕੀਤਾ ਜਾਂਦਾ। ਸੋ ਵਰਕਆਊਟ ਲਾਉਣ ਲੱਗੇ ਚੋਬਰ ਅਤੇ ਇਹ ਸਪੀਡ ਵਰਕ ਹੈ, ਇਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਸੋ ਜੇਕਰ ਸਾਡੇ ਪੰਜਾਬ ਨੂੰ ਇਹਨਾਂ ਨਸ਼ਿਆਂ ਤੋਂ ਬਚਾਉਣਾ ਤਾਂ ਸਭ ਤੋਂ ਜ਼ਿਆਦਾ ਜ਼ਰੂਰੀ ਹੋ ਜਾਂਦਾ ਕਿ ਨੌਜਵਾਨਾਂ ਨੂੰ, ਬੱਚਿਆਂ ਨੂੰ, ਛੋਟੀ ਪਨੀਰੀ ਨੂੰ ਗਰਾਊਂਡਾਂ ਦੇ ਨਾਲ ਜੋੜਿਆ ਜਾਵੇ, ਕਿਉਂਕਿ ਛੋਟਾ ਬੱਚਾ ਜਦੋਂ ਚੰਗੇ ਪਾਸੇ, ਚੰਗੀ ਸੋਚ, ਉਹਦਾ ਮਨ ਚੰਗੇ ਪਾਸੇ ਲੱਗ ਜੂਗਾ ਤਾਂ ਚਿੱਟੇ ਅਤੇ ਨਸ਼ੇ ਨੂੰ ਹੱਥ ਵੀ ਨਹੀਂ ਲਾਊਗਾ। ਪਰ ਇੱਥੇ ਆਪਣੇ ਦੇਸ਼ ਦੇ ਵਿੱਚ ਹੁੰਦਾ ਕੀ ਹੈ, ਜਦੋਂ ਬੱਚਿਆਂ ਨੂੰ, ਛੋਟਿਆਂ ਨੂੰ ਉਹਨਾਂ ਨੂੰ ਟ੍ਰੇਨ ਨਹੀਂ ਕੀਤਾ ਜਾਂਦਾ, ਗਾਈਡ ਨਹੀਂ ਕੀਤਾ ਜਾਂਦਾ, ਅਤੇ ਜਦੋਂ ਵੱਡੇ ਹੋ ਜਾਂਦੇ ਆ ਅਤੇ ਉਹ ਪੁੱਠੇ ਪਾਸੇ ਲੱਗਦੇ ਆ ਅਤੇ ਫਿਰ ਉਹਨਾਂ ਨੂੰ ਪਨਿਸ਼ਮੈਂਟ ਦਿੱਤੀ ਜਾਂਦੀ ਹੈ, ਜਾਂ ਅਸੀਂ ਉਹਨਾਂ ਦੇ ਉੱਤੇ ਕ੍ਰਿਟੀਸਿਜ਼ਮ ਕਰਦੇ ਹਾਂ, ਜਾਂ ਅਸੀਂ ਉਹਨਾਂ ਨੂੰ ਉਸ ਪਾਸੇ ਤੋਂ ਹਟਾਉਣ ਦੀ ਕੋਸ਼ਿਸ਼ ਕਰਦੇ ਹਾਂ। ਪਰ ਜਦੋਂ ਛੋਟੀ ਉਮਰ ਹੁੰਦੀ ਹੈ, ਜਿਹੜਾ ਟਾਈਮ ਹੁੰਦਾ ਉਹਨੂੰ ਸੰਭਾਲਣ ਦਾ, ਉੱਥੇ ਕੋਈ ਵੀ ਧਿਆਨ ਨਹੀਂ ਦਿੰਦਾ। ਹਰ ਇੱਕ ਪਿੰਡ ਦੇ ਵਿੱਚ 1500, 2-2, 3-3 ਹਜ਼ਾਰ ਵੋਟ ਹੈ ਅਤੇ ਜਵਾਕ ਲਾ ਲਓ ਵੀ ਮਸਾਂ ਕਿਸੇ ਗਰਾਊਂਡ ਦੇ ਵਿੱਚ 15 ਜਾਂ 10 ਜਾਂ 20 ਦਿਸਣਗੇ ਤੁਹਾਨੂੰ। ਇਹਦਾ ਕਾਰਨ ਕੀ ਹੈ ਕਿ ਬੱਚਿਆਂ ਦੇ ਪੇਰੈਂਟਸ ਦੇ ਵਿੱਚ ਵੀ ਅਵੇਅਰਨੈਸ ਨਹੀਂ ਹੈਗੀ। ਉਹ ਵੀ ਇਹ ਸਮਝਦੇ ਆ ਵੀ ਮੰਨ ਲਓ ਛੁੱਟੀਆਂ ਆ ਗਈਆਂ ਤਾਂ ਬੱਚਿਆਂ ਨੂੰ ਸੌਣ ਦਿਓ, ਹੁਣ ਇਹਨਾਂ ਨੂੰ ਐਸ਼ ਕਰਨ ਦਿਓ, ਇਹਨਾਂ ਨੂੰ ਖਾਣ ਪੀਣ ਦਿਓ। ਐਸ਼ ਕਰਨੀ ਬੱਚਿਆਂ ਦੀ ਉਮਰ, ਛੋਟੀ ਉਮਰ ਦੇ ਵਿੱਚ ਸਿਖਾਉਣੀ ਉਹਨਾਂ ਨੂੰ ਇਹ ਚੀਜ਼ਾਂ, ਜਿਹੜਾ ਕਿ ਬਹੁਤ ਗਲਤ ਟਰੈਂਡ ਹੈ। ਸੋ ਬੱਚਿਆਂ ਨੂੰ ਚਾਹੀਦਾ ਉਹਨਾਂ ਨੂੰ ਚੰਗੇ ਪਾਸੇ ਲਾਇਆ ਜਾਵੇ, ਗਰਾਊਂਡ ਵਾਲੇ ਪਾਸੇ ਲਾਇਆ ਜਾਵੇ, ਮਿਹਨਤ ਵਾਲੇ ਪਾਸੇ ਲਾਇਆ ਜਾਵੇ, ਉਹਨਾਂ ਨੂੰ ਸੰਘਰਸ਼ੀ ਬਣਾਇਆ ਜਾਵੇ। ਸੰਘਰਸ਼ੀ ਤਾਂ ਤਾਂ ਹੀ ਬਣਨਗੇ ਨਾ ਜੇ ਸਵੇਰੇ 5 ਵਜੇ, 4 ਵਜੇ, 4:30 ਵਜੇ ਉੱਠ ਕੇ ਗਰਾਊਂਡਾਂ ਦੇ ਵਿੱਚ ਜਾਣਗੇ, ਮਿਹਨਤ ਕਰਨਗੇ। ਪਰ ਜਦੋਂ ਅਸੀਂ ਉਹਨਾਂ ਨੂੰ ਤੋਰ ਤਾਂ ਇਸ ਪਾਸੇ ਰੱਖਿਆ ਵੀ ਐਸ਼ ਪ੍ਰਸਤੀ ਕਰਾਉਣੀ ਹੈ, ਵਿਹਲੇ ਰੱਖਣਾ, ਮਨ ਸ਼ੈਤਾਨ ਦਾ ਘਰ ਬਣੂਗਾ, ਫਿਰ ਨਸ਼ਿਆਂ ਦੇ ਵੱਲ ਜਾਣਗੇ। ਸਹਿਜ ਸਾਡੇ ਸਮਾਜ ਨੂੰ ਇਸ ਚੀਜ਼ ਨੂੰ ਸਮਝਣ ਦੀ ਬਹੁਤ ਜ਼ਿਆਦਾ ਲੋੜ ਹੈ। ਸੋ ਇਹ ਜਿਹੜਾ ਵਰਕਆਊਟ ਲੱਗ ਰਿਹਾ, ਇਹਦੇ ਵਿੱਚ ਰੱਸਾ ਲੱਗ ਰਿਹਾ, ਜਿਹਦੇ ਨਾਲ ਤੁਹਾਡੀ ਬੈਕ ਅਤੇ ਆਰਮ ਸਟਰੋਂਗ ਹੁੰਦੀ ਹੈ। ਨਾਲ ਹੀ ਇਹਦੇ ਵਿੱਚ ਲੈਡਰ ਲੱਗ ਰਹੀ ਹੈ, ਜਿਹੜੀ ਕਿ ਸਪੀਡ ਵਰਕ ਅਤੇ ਸਟੈਪ ਜਿਹੜੇ ਹੈਗੇ, ਹਰਡਲ ਲੱਗ ਰਹੀ ਹੈ, ਜੰਪ ਲੱਗ ਰਹੇ ਹੈ। ਸੋ ਕੰਪਲੀਟ ਫੁੱਲ ਵਰਕਆਊਟ ਆ ਬਾਡੀ ਦਾ। ਜਿਨ੍ਹਾਂ ਨੇ ਫੈਟ ਲੋਸ ਕਰਨੀ ਹੈ, ਕੋਈ ਕਬੱਡੀ ਦਾ ਪਲੇਅਰ ਹੈ ਜਾਂ ਕੋਈ ਹੋਰ ਗੇਮ ਖੇਡਦਾ, ਇਹਦੇ ਨਾਲ ਸਪੀਡ ਬਹੁਤ ਆਉਂਦੀ ਹੈ, ਸਟੈਮਿਨਾ ਬਹੁਤ ਬਣਦਾ। ਸੋ ਆਪਾਂ ਗੱਲ ਕਰ ਰਹੇ ਸੀ ਨਸ਼ਿਆਂ ਦੀ। ਨਸ਼ਿਆਂ ਨੂੰ ਜਿਵੇਂ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਵੀ ਛੋਟੇ ਛੋਟੇ ਬੱਚਿਆਂ ਨੂੰ ਲੋੜ ਹੈਗੀ ਆ ਅਵੇਅਰ ਕਰਨ ਦੀ, ਉਹਨਾਂ ਦੇ ਮਾਈਂਡ ਸੈੱਟ ਕਰਨ ਦੀ, ਪਰ ਉੱਥੇ ਕੋਈ ਕੰਮ ਨਹੀਂ ਕਰਦਾ। ਅਸੀਂ ਪ੍ਰਮੋਟ ਕਰਨੀਆਂ ਹੁੰਦੀਆਂ ਚੀਜ਼ਾਂ ਗੰਦ ਪਾਉਣ ਵਾਲੀਆਂ, ਅਸੀਂ ਪ੍ਰਮੋਟ ਕਰਨੀਆਂ ਹੁੰਦੀਆਂ, ਸ਼ੇਅਰ ਕਰਨੀਆਂ ਹੁੰਦੀਆਂ ਚੀਜ਼ਾਂ ਲੜਾਈ ਵਾਲੀਆਂ। ਇਸ ਪਾਸੇ ਅਸੀਂ ਧਿਆਨ ਕਦੇ ਵੀ ਨਹੀਂ ਦੇਣਾ। ਅਸੀਂ ਸਿਰਫ ਸਾਡੇ ਲੋਕਾਂ ਦੀ ਸੁਸਾਇਟੀ ਦੇ ਵਿੱਚ ਇਹੀ ਚੀਜ਼ਾਂ ਵਸੀਆਂ ਹੋਈਆਂ, ਪਰ ਜਦੋਂ ਕੋਈ ਬੱਚਾ ਗਲਤ ਰਸਤੇ 'ਤੇ ਜਾਂਦਾ, ਫਿਰ ਅਸੀਂ ਉਹਨੂੰ ਕ੍ਰਿਟੀਸਿਜ਼ਮ ਕਰਦੇ ਹਾਂ। ਪਰ ਸਾਨੂੰ ਲੋੜ ਹੁੰਦੀ ਹੈ ਸਾਡੇ ਬੱਚੇ ਨੂੰ ਛੋਟੀ ਉਮਰ ਦੇ ਵਿੱਚ ਗਾਈਡ ਕਰਨ ਦੀ। ਸੋ ਦੋਸਤੋ, ਮੈਂ ਤਾਂ ਇਹੀ ਰਿਕੁਐਸਟ ਕਰੂੰਗਾ ਸਾਰਿਆਂ ਨੂੰ ਵੀ ਸ਼ੇਅਰ ਕਰਨਾ ਹੁੰਦਾ ਤਾਂ ਚੱਜ ਦਾ ਮਟੀਰੀਅਲ ਸ਼ੇਅਰ ਕਰਿਆ ਕਰੋ।
ਜਿਹਦੇ ਨਾਲ ਸਮਾਜ ਨੂੰ, ਸਾਡੀ ਸੁਸਾਇਟੀ ਨੂੰ ਕੋਈ ਚੰਗਾ ਰਸਤਾ, ਚੰਗੇ ਪਾਸੇ ਲੱਗ ਸਕਣ ਸਾਡੇ ਬੱਚੇ। ਅਤੇ ਸਾਡੀ ਸੋਚ ਨੂੰ ਚੇਂਜ ਕਰਨ ਦੀ ਲੋੜ ਹੈ। ਇਸ ਸਮੇਂ ਬਹੁਤ ਵੱਡਾ ਜਿਹੜਾ ਹੈਗਾ ਚੇਂਜ ਦੀ ਲੋੜ ਹੈਗੀ ਆ, ਕਿਉਂਕਿ 11-11 ਵਜੇ ਤੱਕ ਰਾਤ ਨੂੰ ਬੱਚੇ ਸੌਂਦੇ ਨਹੀਂ ਗੇ, ਸਵੇਰੇ ਜਲਦੀ ਉੱਠਦੇ ਨਹੀਂ ਹੈਗੇ ਅਤੇ ਲਾਡ ਪਿਆਰ ਬੱਚਿਆਂ ਨੂੰ ਪੇਰੈਂਟਸ ਨੇ ਜੋ ਬਹੁਤ ਜ਼ਿਆਦਾ ਵਿਗਾੜ ਰੱਖਿਆ ਆਪਣੇ ਬੱਚਿਆਂ ਨੂੰ, ਫਿਰ ਬੱਚੇ ਪੇਰੈਂਟਸ ਦੇ ਆਖੇ ਵੀ ਨਹੀਂ ਲੱਗਦੇ, ਕਿਉਂਕਿ ਉਹਨਾਂ ਨੂੰ ਪਤਾ ਲੱਗਦਾ ਵੀ ਸਾਨੂੰ ਇਸ ਪਾਸੇ ਸ਼ਹਿ ਮਿਲ ਜਾਂਦੀ ਵੀ ਇਹ ਸਾਨੂੰ ਇੱਥੇ ਕੀ ਟਰੀਟ ਕਰਨਗੇ ਅਤੇ ਜੇ ਅਸੀਂ ਇਹਨਾਂ ਨੂੰ ਤੰਗ ਕਰਾਂਗੇ ਤਾਂ ਇਹ ਸਾਡੀ ਗੱਲ ਨੂੰ, ਗਲਤ ਗੱਲ ਨੂੰ ਵੀ ਸੁਣਨਗੇ। ਸੋ ਜਿਹਦੇ ਕਰਕੇ ਅੱਜ ਕੱਲ੍ਹ ਕ੍ਰਾਈਮ, ਕ੍ਰਿਮੀਨਲ ਐਕਟੀਵਿਟੀਜ਼ ਵੱਧ ਰਹੀਆਂ, ਬੱਚਿਆਂ ਦੇ ਵਿੱਚ ਸਹਿਜ, ਬੱਚਿਆਂ ਦੇ ਵਿੱਚ ਸਹਿਣਸ਼ੀਲਤਾ ਉਹ ਘੱਟ ਰਹੀ ਹੈ। ਬੱਚਿਆਂ ਨੂੰ ਪਤਾ ਹੀ ਨਹੀਂ ਹੈਗਾ ਵੀ ਅਸੀਂ ਕਰਨਾ ਕੀ ਹੈ ਜ਼ਿੰਦਗੀ ਦੇ ਵਿੱਚ, ਕਿਉਂਕਿ ਜਾਂ ਤਾਂ ਬਹੁਤ ਜ਼ਿਆਦਾ ਉਹਨਾਂ 'ਤੇ ਸਟਰੈਸ ਪੜ੍ਹਾਈ ਦਾ ਦਿੱਤਾ ਜਾਂਦਾ ਅਤੇ ਜਾਂ ਫਿਰ ਉਹਨਾਂ ਨੂੰ ਟੋਕਿਆ, ਆਲੋਚਨਾ ਹੀ ਕੀਤੀ ਜਾਂਦੀ ਹੈ। ਜੇ ਫਿਜ਼ੀਕਲੀ ਫਿੱਟ ਨਹੀਂ ਹੋਣਗੇ ਤਾਂ ਫਿਰ ਉਹ ਡਾਕਟਰਾਂ ਕੋਲ ਤੁਰੇ ਰਹਿਣਗੇ, ਸਾਰੀ ਉਮਰ ਇਹਨਾਂ ਦੀ ਡਾਕਟਰਾਂ ਕੋਲ ਲੰਘ ਜਾਣੀ ਹੈ। ਅੱਜ ਕੱਲ੍ਹ ਲੋਕਾਂ ਨੂੰ ਸੌਖਾ ਤਰੀਕਾ ਲੱਭ ਗਿਆ ਵੀ ਸ਼ੂਗਰ ਐਸਿਡ ਦੀਆਂ ਗੋਲੀਆਂ ਲੈ ਲਓ ਅਤੇ ਜਿਹਦੇ ਨਾਲ ਤੁਸੀਂ ਫਿੱਟ ਰਹੋਗੇ, ਅਤੇ ਕੋਈ ਐ ਨਹੀਂ ਸੋਚਦਾ ਵੀ ਇਹਦੇ ਤੁਹਾਨੂੰ ਕਿੰਨੇ ਜ਼ਿਆਦਾ ਜ਼ਿੰਦਗੀ ਦੇ ਵਿੱਚ ਨੁਕਸਾਨ ਝੱਲਣੇ ਪੈਂਦੇ ਆ, ਅੱਧੀ ਲਾਈਫ ਜੇ ਤੁਹਾਡੀ ਡਾਕਟਰਾਂ ਕੋਲ ਲੰਘ ਜਾਂਦੀ ਹੈ ਤਾਂ। ਸੋ ਦੋਸਤੋ, ਲੋੜ ਹੈਗੀ ਹੈ ਇਹਨਾਂ ਚੀਜ਼ਾਂ 'ਤੇ ਧਿਆਨ ਦੇਣ, ਲੋੜ ਹੈਗੀ ਹੈ ਸਮੇਂ ਦੀ ਆਪਣੇ ਆਪਣੇ ਪਿੰਡ ਦੇ ਬੱਚਿਆਂ ਨੂੰ ਗਰਾਊਂਡਾਂ ਦੇ ਨਾਲ ਜੋੜਨ ਦੀ। ਜੇ ਤੁਸੀਂ ਚਾਹੁੰਦੇ ਆ ਵੀ ਪੰਜਾਬ ਦੇ ਵਿੱਚੋਂ ਚਿੱਟਾ ਖਤਮ ਕਰਨਾ, ਜੇ ਤੁਸੀਂ ਚਾਹੁੰਦੇ ਆ ਵੀ ਆਪਣੇ ਪੰਜਾਬ ਦੇ ਵਿੱਚੋਂ ਇਹੋ ਜਿਹੀਆਂ ਅਲਾਮਤਾਂ ਨੂੰ ਖਤਮ ਕਰਨਾ, ਤਾਂ ਬੱਚਿਆਂ ਦੇ ਵਿੱਚ ਇੱਕ ਮਨ ਦੇ ਵਿੱਚ ਇੱਕ ਸੋਚ ਬਣਾਉਣੀ ਪੈਣੀ ਹੈ, ਜਿਹੜੀ ਕਿ ਇਸ ਟਾਈਮ ਨਹੀਂ ਹੈਗੀ। ਇਸ ਟਾਈਮ 'ਤੇ ਉਹਨਾਂ ਦੇ ਬੱਚਿਆਂ ਦੇ ਮਨਾਂ ਦੇ ਵਿੱਚ ਮੋਬਾਈਲ ਫੋਨ ਰਾਹੀਂ ਮੈਚਿਓਰਿਟੀ ਭਰੀ ਜਾਈਏ, ਬਚਪਨ ਖਤਮ ਹੋ ਰਿਹਾ। ਬਚਪਨ ਦੇ ਵਿੱਚ ਜੋ ਚੀਜ਼ਾਂ ਹੋਣੀਆਂ ਚਾਹੀਦੀਆਂ ਸੀ ਉਹਨਾਂ ਤੋਂ ਬੱਚੇ ਦੂਰ ਹੋ ਰਹੇ ਆ, ਉਹ ਵੱਡੀਆਂ ਗੱਲਾਂ ਕਰਨ ਲੱਗ ਗਏ ਆ ਅਤੇ ਜਿਹਦੇ ਕਰਕੇ ਉਹਨਾਂ ਦੀ ਜਿਹੜੀ ਲਾਈਫ ਹੈ ਉਹ ਡਿਸਟਰਬ ਹੋ ਰਹੀ ਆ, ਉਹਨਾਂ ਦੇ ਹਾਰਮੋਨਸ ਡਿਸਟਰਬ ਹੋ ਰਹੇ, ਔਰ ਜਿਹਦੇ ਕਾਰਨ ਉਹ ਜਲਦੀ ਜਿਹੜਾ ਹੈਗਾ ਗਲਤ ਆਦਤਾਂ ਦੇ ਵਿੱਚ ਪੈ ਕੇ ਆਪਣੀ ਜ਼ਿੰਦਗੀ ਨੂੰ ਬਰਬਾਦ ਕਰ ਰਹੇ ਆ। ਸੋ ਉਮੀਦ ਕਰਦੇ ਹਾਂ ਵੀ ਆਪਣੇ ਬੱਚਿਆਂ ਨੂੰ ਤੁਸੀਂ ਸਮਝਾਓਗੇ, ਗਰਾਊਂਡਾਂ ਦੇ ਵਿੱਚ ਭੇਜੋਗੇ। ਜੇਕਰ ਅਸੀਂ ਪੰਜਾਬ ਦੇ ਵਿੱਚੋਂ ਚਿੱਟੇ ਨੂੰ ਖਤਮ ਕਰਨਾ ਤਾਂ ਆਪਣੇ ਬੱਚਿਆਂ ਨੂੰ ਚੰਗੇ ਪਾਸੇ ਚੰਗੀ ਸੋਚ ਦੇ ਬਣਾਓ, ਕਿਉਂਕਿ ਇਹੋ ਜਿਹੀ ਸੋਚ ਬੱਚਿਆਂ ਦੀ ਬਣਾਈ ਜਾਵੇ ਵੀ ਉਹਨਾਂ ਨੂੰ ਇਹੋ ਚੀਜ਼ਾਂ 'ਤੇ ਕੋਈ ਲਾਉਣਾ ਵੀ ਚਾਹਵੇ ਨਾ ਤਾਂ ਉਹ ਉਹਨੂੰ ਵੀ ਇਸ ਪਾਸੇ ਲਾ ਲੈਣ ਵੀ ਆ ਜਾ ਭਰਾਵਾ, ਗਰਾਊਂਡ ਦੇ ਵਿੱਚ ਚੱਲਦੇ ਹਾਂ, ਮਿਹਨਤ ਲਾਉਂਦੇ ਹਾਂ। ਇਹ ਇਸ ਤਰ੍ਹਾਂ ਦੀ ਸੋਚ ਆਪਣੇ ਬੱਚਿਆਂ ਦੀ ਬਣਾਉਣੀ ਪਊਗੀ, ਤਾਂ ਜਾ ਕੇ ਸਾਡੇ ਪੰਜਾਬ ਦੇ ਵਿੱਚ ਚਿੱਟਾ ਜਿਹੜਾ ਖਤਮ ਹੋਊਗਾ। ਵੱਧ ਤੋਂ ਵੱਧ ਕੈਂਪ ਲਾਏ ਜਾਣ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, thank you.